ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ sidhu vlogs 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਦਿਨ ਹੈਗਾ ਅੱਜ ਵੀਰਵਾਰ 19 ਸਤੰਬਰ। ਅੱਜ ਹੈਗਾ ਹਰਮਨ ਦਾ ਬਰਥਡੇ, ਜਨਮ ਦਿਨ ਅੱਜ ਹਰਮਨ ਦਾ। ਦੇਖੋ ਵੀ ਘਰੇ ਮਨਾਉਂਦੇ ਆ ਕਿ ਨਹੀਂ ਨਾ। ਘਰੇ ਤਾਂ ਵੈਸੇ ਅਸੀਂ ਮਨਾਉਂਦੇ ਨਹੀਂ ਹੁੰਦੇ, ਸਹੇਲੀਆਂ ਨਾਲ ਹੀ ਮਨਾਉਂਦੀ ਹੁੰਦੀ ਹੈਗੀ ਬਾਹਰ, ਸਹੇਲੀ ਦੇ ਘਰੇ ਮਨਾਉਂਦੀਆਂ ਨੇ ਸਾਰੀਆਂ ਇਕੱਠੀਆਂ ਹੋ ਕੇ, ਸਾਰੀਆਂ ਕੁੜੀਆਂ ਹੀ ਕਰਦੀਆਂ ਨੇ ਜਿਹੜੀ ਦਾ ਵੀ ਜਨਮ ਦਿਨ ਹੁੰਦਾ ਹੈਗਾ, ਇਹ ਸਹੇਲੀ ਦੇ ਘਰੇ ਮਨਾਉਂਦੀਆਂ ਹੁੰਦੀਆਂ ਨੇ ਜਾ ਕੇ। ਬਾਕੀ ਜੇ ਮਨਾਇਆ ਵੀ ਤਾਂ ਆਪਾਂ ਇਹਨੇ ਕਿਹੜਾ ਵੀਡੀਓ 'ਚ ਆਉਣਾ, ਆਪਾਂ ਬਲੌਗ 'ਚ ਤਾਂ ਲੈ ਨਹੀਂ ਸਕਦੇ, ਲੈ ਆਉਂਦੀ ਨਹੀਂ ਹੈਗੀ ਬਲੌਗ 'ਚ, ਵੀਡੀਓ 'ਚ ਇਹਨੇ ਆਉਣਾ ਨਹੀਂ, ਫਿਰ ਬਲੌਗ 'ਚ ਇਹਨੇ ਪਾਉਣ ਨਹੀਂ ਦੇਣੀ ਵੀਡੀਓ। ਤੇ ਬਣਾ ਰਹੀ ਸੀਗੀ ਮੈਂ ਭਿੰਡੀਆਂ ਦੀ ਸਬਜ਼ੀ। ਜੋਤ ਜਾਊਗਾ ਸਕੂਲ ਜਾਊਗੀ ਤਾਂ ਹਰਮਨ ਵੀ, ਇਹ ਥੋੜ੍ਹਾ ਜਿਹਾ ਲੇਟ ਜਾਂਦੀ ਹੁੰਦੀ ਹੈ। ਤੇ ਨਾਲ ਨਾਲ ਮੈਂ ਗੁੰਨ੍ਹਦੀ ਹਾਂ ਆਟਾ। ਬੱਦਲਵਾਈ ਬਹੁਤ ਹੋਈ ਪਈ ਅੱਜ। ਰਾਤ ਦਾ ਨਾ ਮੱਛਰ ਜਿਹਾ ਕਣੀਆਂ ਡਿੱਗੀ ਜਾਂਦੀਆਂ ਨੇ ਬਰੀਕ ਬਰੀਕ ਜਿਹੀਆਂ। ਹੁਣ ਮਾੜਾ ਜਿਹਾ ਰੁਕਿਆ, ਫਿਰ ਮੈਂ ਚੁੱਲ੍ਹੇ 'ਚ ਅੱਗ ਮਚਾ ਲਈ। ਚਲੋ ਜੀ, ਫੇਰ ਮਿਲਦੇ ਹਾਂ। ਲਓ ਜੀ, ਰੋਟੀ ਪਾਣੀ ਦਾ ਕੰਮ ਆਪਣਾ ਨਿਬੜ ਗਿਆ ਸੀਗਾ। ਹਰਮਨ ਗਈ ਆ ਹਜੇ, ਹੁਣ ਟੂਟੀ ਆਈ ਪਈ ਆ ਉੱਧਰੋਂ, ਮੱਝਾਂ ਨਮਾ ਕੇ ਹਟਿਆ। ਕੰਮ ਸਾਰਾ ਹਰਮਨ ਕਰ ਜਾਂਦੀ ਹੁੰਦੀ ਹੈ, ਪੋਚੇ ਉਹ ਲਾ ਗਈ। ਜਦੋਂ ਅਸੀਂ ਉੱਧਰੋਂ ਟੂਟੀ ਕੰਨੀ ਆਉਂਦੇ ਹਾਂ, ਗਿੱਲੇ ਗੁੱਲੇ ਪੈਰ ਮਾੜੇ ਮੋਟੇ ਫਿਰ ਵੀ ਲੱਗ ਜਾਂਦੇ, ਫਿਰ ਮੈਂ ਮਾਰ ਦਿੰਦੀ ਹੁੰਦੀ ਇੱਕ ਵਾਰੀ ਬਰਾਂਡੇ ਬਰਾਂਡੇ 'ਚ ਕੱਪੜਾ, ਕਦੇ ਨਹੀਂ ਵੀ ਲੋੜ ਪੈਂਦੀ ਮਾਰਨ ਦੀ। ਸਕੂਟਰੀ ਅੱਜ ਲੈ ਕੇ ਨਹੀਂ ਗਈ ਹਰਮਨ, ਸਹੇਲੀ ਵਾਲੀ ਸਕੂਟਰੀ 'ਤੇ ਵਗ ਗਈਆਂ ਉਹ। ਕੱਪੜੇ ਧੋਤੇ ਗਏ, ਹਜੇ ਸੁੱਕਣੇ ਪਾਉਣੇ ਆ। ਤੇ ਰੋਟੀ ਬਣਾ ਕੇ ਹਟੀ ਹਾਂ ਮੈਂ, ਹਜੇ ਸਮਾਨ ਨਹੀਂ ਚੱਕਿਆ ਚੁੱਲ੍ਹੇ ਕੋਲੋਂ। ਫਿਰ ਹਰਮਨ ਦਾ ਸਿਰ ਵਾਹੁਣ ਲੱਗ ਗਈ, ਉਧਰ ਟੂਟੀ ਆ ਗਈ, ਸਾਰਾ ਕੰਮ ਇਕੱਠਾ ਹੋ ਜਾਂਦਾ ਇੱਕ ਵਾਰੀ ਤਾਂ। ਤੇ ਇੱਧਰੋਂ ਹਜੇ ਝਾੜੂ ਲਾਉਣਾ ਹੈਗਾ ਚੁੱਲ੍ਹੇ ਕੋਲੇ ਮੈਂ। ਫੁੱਲ ਬਹੁਤ ਖਿੜਨਗੇ ਅੱਜ ਬੂਟੀ 'ਚ। ਇਹ ਬੂਟਾ ਨਾ ਅਸੀਂ ਉਹ ਸਰਕਾਰੀ ਪਸ਼ੂਆਂ ਵਾਲੇ ਹਸਪਤਾਲ 'ਚੋਂ ਲਿਆ ਕੇ ਲਾਇਆ ਸੀਗਾ, ਉਹਦੇ ਮੱਝ ਨੂੰ ਲੈ ਕੇ ਗਏ ਸੀਗੇ। ਚੱਲ ਪਿਆ ਇਹ ਵਧੀਆ, ਮੈਨੂੰ ਲੱਗਦਾ ਚੱਲੂਗਾ। ਤੇ ਮੈਂ ਕੱਪੜੇ ਸਿੱਟੇ ਪਏ ਆ ਟੱਬ 'ਚ, ਅੱਧੇ ਕੱਢੇ ਸੀਗੇ ਨਿਚੋੜ ਕੇ ਤੇ ਝੱਲ ਕੇ ਇਹਨੇ। ਹਰਮਨ ਕਹਿੰਦੀ ਮੇਰਾ ਸਿਰ ਵਾਹ ਛੇਤੀ। ਮੱਝਾਂ ਆਪਾਂ ਨਮਾ ਤੀਆਂ, ਫਰਸ਼ ਧੋਤਾ। ਉਹ ਗੋਹੇ ਦਾ ਬੱਠਲ ਮੇਰਾ ਹਜੇ ਭਰਿਆ ਪਿਆ, ਉਹ ਸਿੱਟ ਕੇ ਆਉਣਾ ਹੈਗਾ। ਨਮਾਉਣ ਵੇਲੇ ਫਿਰ ਹੇਠੋਂ ਗੋਹਾ ਚੱਕ ਦਿੰਦੇ ਹੁੰਦੇ ਆ ਜਿਹੜਾ। ਇਹ ਫਰਸ਼ ਵੀ ਧੋਤਾ।
ਡਾਲੀ ਵਾਲਾ ਬਾਬਾ ਆਉਂਦਾ ਮੈਨੂੰ ਲੱਗਦਾ। ਟੈਂਕੀ ਭਰ ਗਈ, ਉੱਪਰਲੀ ਰਸੋਈ ਵਾਲੀ ਟੈਂਕੀ ਚ ਲਾਈ ਹੋਈ ਸੀ, ਥੋੜ੍ਹੀ ਜਿਹੀ ਰਹਿੰਦੀ ਸੀਗੀ ਭਰਨ ਵਾਲੀ। ਹੁਣ ਆਪਾਂ ਬੰਦ ਹੀ ਕਰ ਦਿੰਦੇ ਹਾਂ। ਛੋਟੇ ਛੋਟੇ ਮਾਂਜੇ ਜਿਹੇ ਨਾ ਕਈ ਹੋਏ ਪਏ ਨੇ, ਨਾ ਛੋਟੇ ਮਾਂਜੇ ਬਿਨਾਂ ਸਰੇ, ਨਾ ਵੱਡੇ ਬਿਨਾਂ ਸਰੇ। ਮੱਝਾਂ ਥੱਲੇ ਜੇ ਵੱਡਾ ਮਾਰਦੇ ਆ ਤਾਂ ਰਗੜ ਕੇ ਜਿਹੜੀ ਫਰਸ਼ ਸਾਫ਼ ਹੁੰਦਾ, ਜੇ ਛੋਟਾ ਮਾਰਦੇ ਆ ਤਾਂ ਐਂ ਲੱਗੂਗਾ ਵੀ ਬਹਿ ਕੇ ਜੇ ਮਾਰਨਾ ਔਖਾ ਹੈਗਾ। ਦੁੱਧ ਪਾ ਦਈਏ ਆਪਾਂ ਬਾਬੇ ਨੂੰ, ਡਾਲੀ ਵਾਲੇ ਨੂੰ। ਸਿਰ ਢੱਕ ਕੇ ਜਾਣਾ ਪੈਂਦਾ ਬਾਬੇ ਕੋਲੇ ਤਾਂ ਬਾਹਰ।
ਸੋਰੀ, ਹਨੂਮਾਨ ਨਾਟਕ, ਉਹਦੇ ਵਿੱਚ ਇੱਕ ਘਟਨਾ ਹੈ।
ਪ੍ਰਸ਼ਾਦਾ ਤਾਂ ਪਾਇਆ ਨਹੀਂ ਮੈਂ ਬਾਈ।
ਮੈਂ ਕਹਿਣ ਤੋਂ ਪਹਿਲਾਂ ਤੁਹਾਡੇ ਤੋਂ ਖਿਮਾ ਵੀ ਜ਼ਰੂਰ ਮੰਗਾਂਗਾ।
ਨਾ ਮੇਰੇ ਗਈ ਤੋਂ ਪੀਪਾ ਖੋਲ੍ਹ ਲਿਆ ਰੋਟੀ ਵਾਲਾ। ਪ੍ਰਸ਼ਾਦਾ ਮੈਂ ਲੈ ਕੇ ਨਹੀਂ ਗਈ। ਉਹ ਪ੍ਰਸ਼ਾਦਾ ਦਾ ਨਹੀਂ ਹੁੰਦਾ ਬਾਬੇ ਨੂੰ ਜ਼ਿਆਦੇ। ਉਹ ਪ੍ਰਸ਼ਾਦੇ ਤਾਂ ਬਹੁਤ ਇਕੱਠੇ ਹੋ ਜਾਂਦੇ ਹੈਗੇ, ਬਸ ਦੁੱਧ ਦਾ ਹੀ ਲਾਲਚ ਹੁੰਦਾ ਵੀ ਦੁੱਧ ਰਿੜਕ ਲੈਂਦੇ ਨੇ ਫਿਰ ਵਿਚਾਰੇ, ਚੱਲ ਰਿੜਕ ਕੇ ਆਪਦਾ ਘਿਓ ਵੇਚ ਲੈਂਦੇ ਨੇਗੇ ਨਾ, ਖਰਚਾ ਕੱਢ ਲੈਂਦੇ ਨੇ ਆਪਦਾ। ਘਿਓ ਬਹੁਤ ਸੋਹਣਾ ਦਿੰਦੇ ਨੇ ਇਹ ਬਣਾ ਕੇ, ਵੇਚਦੇ ਨੇ ਪਿੰਡ 'ਚ। ਜਿਵੇਂ ਕਿਸੇ ਨੇ ਦੇਗ ਕਰਵਾਉਣੀ ਹੈਗੀ, ਉਦੋਂ ਵੀ ਫਿਰ ਇਹ ਬਸ ਘਿਓ ਦੇ ਹਿਸਾਬ ਨਾਲ ਪੈਸੇ ਹੀ ਲੈ ਲੈਂਦੇ ਨੇ, ਉੱਥੋਂ ਹੀ ਘਿਓ ਪਾ ਕੇ ਦੇਗ ਕਰ ਦਿੰਦੇ ਨੇਗੇ। ਗੁਰਦੁਆਰਿਆਂ 'ਚ ਨਾ ਹੋਰ ਤਾਂ ਕੀ ਕਮਾਈ ਹੁੰਦੀ ਹੈਗੀ, ਮਹੀਨੇ ਤੋਂ ਤਾਂ ਕਿੰਨੀ ਕੁ ਤਨਖਾਹ ਮਿਲਦੀ ਹੈ ਵਿਚਾਰਿਆਂ ਨੂੰ, ਉਹਨਾਂ ਨੂੰ ਖਰਚੇ ਹੁੰਦੇ ਇਹਨਾਂ ਦੇ ਵੀ। ਬਸ ਇਹ ਕੁਛ ਪੈਸੇ ਐਂ ਇਕੱਠੇ ਕਰ ਲੈਂਦੇ ਹੈਗੇ, ਦੁੱਧ ਰਿੜਕ ਕੇ ਘਿਓ ਵੇਚ ਦਿੰਦੇ ਨੇਗੇ। ਪ੍ਰਸ਼ਾਦੇ ਤਾਂ ਸਮਾਂ ਦੀ ਬਾਹਲੇ ਹੋ ਜਾਂਦੇ ਬਾਬੇ ਕੋਲ ਵੀ, ਇੰਨਾ ਕਿਹੜਾ ਕੋਈ ਖਾਣ ਪੀਣ ਵਾਲਾ ਆਉਂਦਾ ਇੱਥੇ ਗੁਰੂ ਘਰ, ਵਾਧੂ ਹੋ ਜਾਂਦੇ ਨੇ। ਉਹ ਕਦੇ ਕਦੇ ਮੈਂ ਪਾ ਦਿੰਦੀ ਹੁੰਦੀ ਹਾਂ, ਤਾਂ ਬਾਬੇ ਨੇ ਅੱਜ ਪੀਪੇ ਦਾ ਢੱਕਣ ਖੋਲ੍ਹਤਾ ਸੀ। ਬਸ ਅੱਜ ਮੇਰਾ ਨਾ ਤਾਂ ਹੱਥ ਵਿਹਲਾ ਸੀ, ਇੱਕ ਹੱਥ 'ਚ ਫੋਨ ਸੀਗਾ, ਡੱਬਾ ਖੋਲ੍ਹਣ ਦੀ ਘੋਲ ਕਰ ਗਈ ਮੈਂ, ਚੱਲ ਦੁੱਧ ਹੀ ਪਾ ਦਿੰਦੀ ਹਾਂ ਮੈਂ ਕਿਹਾ ਇਕੱਲਾ। ਲਓ ਜੀ, ਕੱਪੜੇ ਨਿਚੋੜ ਕੇ ਸੁੱਕਣੇ ਪਾਈਏ ਹੁਣ, ਥੋੜ੍ਹਾ ਥੋੜ੍ਹਾ ਨਾ ਉਹੀ ਟਾਈਮ ਹੋ ਜਾਊਗਾ। ਤੇ ਹਜੇ ਗੋਹਾ ਸਿੱਟ ਕੇ ਆਉਣਾ ਬੱਠਲ, ਹਜੇ ਇੱਥੇ ਝਾੜੂ ਲਾਉਣਾ, ਚੁੱਲ੍ਹੇ ਕੋਲੇ ਭਾਂਡੇ ਪਏ ਆ ਹਜੇ, ਉਹੀ 10, 10:30 ਹੋ ਜਾਣਗੇ। ਫਿਰ ਮੈਂ ਜੇ ਸੁਨੇਹਾ ਮਸ਼ੀਨ 'ਤੇ ਬੈਠਿਆ ਜਾਵੇ ਤਾਂ ਠੀਕ ਹੈਗਾ, ਸੂਟ ਸਿਲਾਈ ਹੋ ਜੂ। ਕੱਲ੍ਹ ਮੈਂ ਸਲਵਾਰ ਬਣਾ ਲਈ ਸੀਗੀ ਇਕੱਲੀ, ਸਲਵਾਰ ਤਾਂ ਤਿਆਰ ਕਰ ਲਈ, ਕਮੀਜ਼ ਨੂੰ ਮੈਂ ਛੇੜਿਆ ਹੀ ਨਹੀਂ ਫਿਰ। ਬਸ ਡਿਜ਼ਾਇਨ ਦੇਖਦੀ ਸੀਗੀ ਮੈਂ ਫੋਨ 'ਚ ਕੋਈ ਵੀ ਬਾਹਾਂ 'ਤੇ ਡਿਜ਼ਾਇਨ ਪਾਉਂਗੀ। ਫਿਰ ਮੈਂ ਕਿਹਾ ਕੱਲ੍ਹ ਨੂੰ, ਕੱਲ੍ਹ ਜੋਤ ਤੇ ਹਰਮਨ ਘਰੇ ਸੀ, ਫਿਰ ਗਾਹ ਜਿਹਾ ਪਾਈ ਜਾਂਦੇ ਰਹਿੰਦੇ ਨੇ। ਮੈਂ ਕਿਹਾ ਚੱਲ ਆਰਾਮਦਾਰੀ ਨਾਲ ਨਾ ਕੱਲ੍ਹ ਨੂੰ ਡਿਜ਼ਾਇਨ ਦੇਖ ਕੇ ਫਿਰ ਬਣਾਉਂਗੀ। ਕੱਲ੍ਹ ਮੈਂ ਸਲਵਾਰ ਹੀ ਬਣਾਤੀ ਇਕੱਲੀ ਫਿਰ। ਲਓ ਜੀ, ਕੱਪੜੇ ਨਿਚੋੜ ਲਈਏ ਆਪਾਂ।
ਇੱਕ ਤਾਂ ਮੇਰਾ ਗੋਡੇ ਤੋਂ ਨਹੀਂ ਬੈਠਿਆ ਜਾਂਦਾ, ਕਈ ਦਿਨ ਹੋ ਗਏ ਇੱਥੇ ਆਈ ਕੱਪੜੇ ਨਿਚੋੜੀ ਜਾਂਦੀ ਸੀ ਮੈਂ, ਗੇੜਾ ਖਾ ਗਿਆ ਗੋਡਾ ਪੂਰੀ ਪੂਰੀ। ਜਿੱਦੇ ਮੈਂ ਪਿਛਲੇ ਪੈਰ ਸ਼ਾਮ ਨੂੰ ਕੱਪੜੇ ਧੋਤੇ ਨੇ, ਗੇੜਾ ਖਾ ਗਿਆ, ਪਤਾ ਨਹੀਂ ਕੀ ਹੋ ਗਿਆ। ਪਹਿਲਾਂ ਤਾਂ ਇੱਥੇ ਗੇੜਾ ਖਾ ਗਿਆ, ਫਿਰ ਅਸੀਂ ਜਿਹੜੇ ਦਿਨ ਵੀਰੀਆਂ ਤੇ ਗਈਆਂ ਸੀਗੀਆਂ, ਉਹਦੇ ਅਸੀਂ ਇੱਥੇ ਬੈਠੀਆਂ ਸੀਗੀਆਂ ਅੱਡੇ ਤੇ, ਆਪਣੇ ਦੇ ਨੇਹਾ ਗਈਆਂ ਸੀ ਘਰੋਂ। ਪਤਾ ਨਹੀਂ ਕਿਵੇਂ ਜੇ ਸਾਨੂੰ ਦਿਸੀ ਨਹੀਂ ਹੈਗੀ, ਜਰਕ ਦੇ ਨੇ ਬੱਸ ਜੀ ਆ ਗਈ, ਅਸੀਂ ਮੌਜ ਨਾਲ ਬੈਠੀਆਂ, ਪਤਾ ਹੀ ਨਹੀਂ ਲੱਗਿਆ ਬੱਸ ਆ ਗਈ। ਮੈਨੂੰ ਲਾਰਨੀ ਕੋਲੇ ਆ ਕੇ ਦਿੱਤਾ। ਕੋਈ ਸਰਕਾਰੀ ਬੱਸਾਂ ਵਾਲੇ ਐਂ ਕਰਦੇ ਨੇਗੇ, ਉਹਨਾਂ ਨੂੰ ਐਂ ਹੁੰਦਾ ਵੀ ਚੜ੍ਹ ਗਏ ਤਾਂ ਚੜ੍ਹ ਗਏ, ਨਹੀਂ ਨਾ ਚੜ੍ਹਦੀਆਂ ਤਾਂ ਨਾ ਸਹੀ। ਤੇ ਮੈਂ ਕਾਹਲੀ ਜਿਹੀ ਨਾਲ ਨਾ ਅਸੀਂ ਜਰਕ ਦੇ ਨੇ ਖੜੀਆਂ ਹੋਣ ਲੱਗੀਆਂ ਤੇ ਕੁਰਸੀਆਂ ਧਰੀਆਂ ਹੋਈਆਂ ਨੇ ਅੱਡੇ ਤੇ। ਤੇ ਆਥਣੇ ਤਾਂ ਪਹਿਲਾਂ ਗੇੜਾ ਖਾਧਾ ਸੀ ਤੇ ਉਹ ਕੁਰਸੀ ਨਾਲ ਵੱਜਿਆ ਮੇਰਾ ਤਾਂ ਗੋਡਾ ਜਰਕ ਦੇ ਨੇ ਜਦੋਂ ਉੱਠਣ ਲੱਗੀ ਕਾਹਲੀ ਕਾਹਲੀ। ਹੁਣ ਇੰਨੀ ਰੜਕ ਪੈਂਦੀ ਹੈ ਜੀ, ਨਾ ਕੋਈ ਦਵਾਈ ਮਸਲੀ ਹੈਗੀ। ਸੂਟ ਕੱਟਿਆ ਮੈਂ, ਬਹੁਤ ਤੰਗ ਹੋ ਕੇ ਕੱਟਿਆ। ਲਓ ਜੀ, ਟਾਈਮ ਹੋ ਗਿਆ 5:25 ਵੱਜ ਕੇ 25 ਮਿੰਟ ਹੋ ਗਏ। 5:30 ਮੈਂ ਕੱਢਦੀ ਹੁੰਦੀ ਹਾਂ ਧਾਰ। ਤੇ ਅੱਜ ਸਬਜ਼ੀ ਕੋਈ ਨਹੀਂ ਬਣਾਈ ਆਪਾਂ। ਆਪਣੇ ਕੋਲ ਕੁਛ ਆਲੂਆਂ ਦੀ ਸਬਜ਼ੀ ਪਈ ਸੀ, ਇੱਕ ਸਵੇਰੇ ਭਿੰਡੀਆਂ ਦੀ ਪਈ ਸੀ, ਬਣਾਈ ਸੀਗੀ, ਉਹ ਬਚੀ ਪਈ ਹੈਗੀ। ਬਸ ਸਕੂਲ ਸਕੂਲ ਲਗੇ ਲਗੇ ਸੀਗੇ ਜਵਾਕ। ਜੋਤੀ ਲਗਿਆ ਸੀਗਾ, ਹਰਮਨ ਤਾਂ ਅੱਜ ਆਪਦਾ ਜਨਮ ਦਿਨ ਵਿਸ਼ ਕਰਨ ਗਈ ਸੀ, ਕੁੜੀਆਂ ਨਾਲ ਮਨਾਉਣ ਗਈ ਸੀਗੀ ਕਿਸੇ ਕੁੜੀ ਸਹੇਲੀ ਦੇ ਘਰੇ। ਇਹਨੇ ਬਸ ਰੋਟੀ ਨਹੀਂ ਲੈ ਕੇ ਗਈ ਅੱਜ। ਸਬਜ਼ੀ ਆਪਣੇ ਕੋਲੇ ਪਈ ਹੈਗੀ। ਆਪਾਂ ਅੱਜ ਰਗੜੀ ਹੈਗੀ ਚਟਣੀ, ਦਹੀਂ ਪਈ ਹੈਗੀ, ਲੱਸੀ ਵੀ ਪਈ ਹੈ। ਦਹੀਂ ਲੱਸੀ ਨਾਲ ਵਧੀਆ ਲੱਗੂ, ਕਦੇ ਕਦੇ ਚਟਨੀ ਵਧੀਆ ਲੱਗਦੀ ਹੈਗੀ। ਦੇਖੋ, ਮੈਂ ਚਟਨੀ ਰਗੜਤੀ ਲਾਲ ਮਿਰਚਾਂ ਦੇ ਵਿੱਚ ਗੰਢਾ ਪਾ ਕੇ, ਥੋੜ੍ਹਾ ਜਿਹਾ ਟਮਾਟਰ ਪਾਤਾ, ਖਟਿਆਸ ਜੀ ਨਾਲ ਵਧੀਆ, ਕੜੱਤਣ ਜੀ ਨਹੀਂ ਰਹਿਣੀ ਹੈਗੀ। ਇਹਨੂੰ ਆਪਾਂ ਲਾ ਲਾਂਗੇ ਘਿਓ ਦਾ ਤੜਕਾ। ਹੁਣ ਆਪਾਂ ਕੱਢਦੇ ਹਾਂ ਧਾਰ। ਮੈਂ ਕੱਢਦੀ ਹੈਗੀ ਧਾਰ। ਧਾਰ ਦੀ ਵੀਡੀਓ ਤੁਸੀਂ ਦੇਖਿਓ ਅੱਗੇ। ਤੇ ਆਪਾਂ ਉਹਨਾਂ ਕਿਸੇ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਮੈਂ ਉਹਦੇ ਨਾਲ ਮੱਝਾਂ ਨਵ੍ਹਾਉਂਦੀ ਨਵ੍ਹਾਉਂਦੀ ਨੇ ਵੀ ਗੱਲ ਕੀਤੀ ਸੀਗੀ ਵੀ ਆਪਣੀ ਮੱਝ ਦੇ ਪੰਜ ਥਣ ਨੇਗੇ, ਪਿੱਛੇ ਉਹਦੀ ਕੱਟੀ ਹੈਗੀ ਆਪਣੇ ਕੋਲੇ 2 ਸਾਲ ਦੀ, ਆਹ ਸਵਾ ਕੁ ਸਾਲ ਦੀ, 1.5 ਸਾਲ ਦੀ, ਉਹਦੇ ਵੀ ਦੋ ਥਣ ਹੀ ਨੇਗੇ, ਆਹ ਸੌਰੀ, ਪੰਜ ਥਣ ਨੇਗੇ ਉਹਦੇ ਵੀ।
ਤੇ ਉਹ ਸਹਿਜ ਵਲੌਗ ਦੀ ਆਈਡੀ ਤੋਂ ਹੈਗੀ ਭੈਣ, ਮਾਛੀਵਾੜੇ ਕੋਲੇ ਪਿੰਡ ਹੈਗਾ ਉਹਨਾਂ ਦਾ। ਤੇ ਉਹ ਭੈਣ ਨੇ ਮੈਨੂੰ ਕਮੈਂਟ ਕੀਤਾ ਸੀਗਾ ਵੀ ਤੁਸੀਂ ਥਣਾਂ ਦੀ ਵੀਡੀਓ ਜ਼ਰੂਰ ਬਣਾ ਕੇ ਸ਼ੇਅਰ ਕਰਿਓ, ਵੀ ਦੇਖਣੇ ਹੈਗੇ ਵੀ ਕਿਵੇਂ ਚੱਲਦੇ ਆ, ਪੰਜੇ ਥਣ ਚੱਲਦੇ ਆਪਣੀ ਮੱਝ ਦੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਕੱਢਦੇ ਹਾਂ ਧਾਰ ਤੇ ਨਾਲੇ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਵੀਡੀਓ। ਕਰਦੇ ਸ਼ੁਰੂ ਵੀਡੀਓ।
ਹੂੰ।
ਪੈਰ ਚੱਕ, ਲੱਤ ਚੱਕ।
ਮੇਰੇ ਉੱਤੇ ਉਹ ਕਰੇਂਗੀ ਨਾ।
ਦੇਖੋ ਜੀ, ਐ ਨੇ ਇਹਦੇ ਤਿੰਨ ਪੰਜ ਥਣ। ਫਲੈਸ਼ ਲਾ ਲਾ ਹਰਮਨ। ਇਹ ਤਾਂ ਦੋ ਤਾਂ ਅਗਲੇ ਪਾਸੇ ਆ ਜਿੱਧਰ ਆਪਾਂ ਬੈਠਦੇ ਆ, ਤਿੰਨ ਪਿੱਛੇ ਨੇਗੇ। ਇਹ ਉਰਾ ਆ ਜਾ, ਮਾਰਦੀ ਨਹੀਂ ਹੈਗੀ। ਜਿਵੇਂ ਹੁਣ ਆਹ ਥਣ ਦੇ ਨਾਲ ਜਿਹੜਾ ਇਹ ਵਾਧੂ ਥਣ ਹੈਗਾ ਨਾ, ਇਹ ਆ ਹੈਗਾ ਵਿਚਾਲੜਾ, ਇਹ ਇਹਦੇ ਨਾਲ ਤਾਂ ਚੋ ਸਕਦੇ ਆਂਗੇ। ਮੱਝ ਡਰਦੀ ਹੈ ਵੀ ਕੀ ਕਰਦੇ ਆ। ਜਿਹਦੀ ਜੜ ਚੋਂ ਨਿਕਲਿਆ ਇਹ, ਉਹਦੇ ਨਾਲ ਨਹੀਂ ਇਹ ਚੋਇਆ ਜਾਂਦਾ ਹੈਗਾ। ਚੱਲ ਉੱਧਰ ਹੋ ਜਾ ਪੁੱਤ ਮਾੜੀ ਜਿਹੀ, ਮੈਂ ਦਿਖਾਵਾਂ।
ਉਧਰੋਂ ਨਹੀਂ ਦਿਖਣਾ।
ਦਿਖਦਾ ਨਹੀਂ ਉੱਧਰ। ਜਿਹੜੀ ਚ ਜੜ ਚੋਂ ਨਿਕਲਿਆ ਹੋਇਆ ਇਹ, ਉਹਦੇ ਨਾਲ ਨਹੀਂ ਚੋਇਆ ਜਾਂਦਾ ਇਹ, ਕਿਉਂ ਆ ਜ਼ਿਆਦਾ ਜੁੜੇ ਹੋਏ ਨੇਗੇ। ਆਪਾਂ ਇਹ ਥਣ ਦੇ ਨਾਲ ਚੋਨੇ ਹੁੰਦੇ ਆ ਇਹਨੂੰ, ਹੋਰ ਕਿਸੇ ਨਾਲ ਵੀ ਚੋਇਆ ਜਾਂਦਾ ਹੈਗਾ, ਚੋ ਸਕਦੇ ਆ। ਝੋਟੀ ਹੈਗੀ ਇਹ ਜਿਹੜੀ ਨਾਲ ਖੜੀ ਹੈ, ਇੱਧਰ ਕਰ ਦੇ ਕੈਮਰਾ। ਆਹ ਝੋਟੀ ਹੈ ਜਿਹੜੀ ਇਹਦੀ, ਇਹਦੇ ਥਣ ਜਿਹੜੇ ਆਪਣੇ ਆਹ ਨੇਗੇ, ਇੱਧਰ ਕਰ, ਜਿਹੜੇ ਆਪਣੇ ਆਹ ਦੋ ਨੇ, ਉਹਦੇ ਇਹ ਆਪਣੇ ਵਾਲੇ ਬੈਠਣ ਵਾਲੇ ਪਾਸੇ ਤਿੰਨ ਨੇ, ਪਿਛਲੇ ਪਾਸੇ ਦੋ ਨੇ। ਗਈ ਆਪਦੀ ਮਾਂ ਦੀ, ਬਸ ਰੱਬ ਨੇ ਇੰਨਾ ਕੁ ਫਰਕ ਰੱਖਤਾ ਵੀ ਉਹਦੇ ਪਿਛਲੇ ਪਾਸੇ ਹੋ ਗਏ, ਇਹਦੇ ਅਗਲੇ ਪਾਸੇ ਹੋ ਗਏ ਤਿੰਨ। ਦੁੱਧ ਵਧੀਆ ਆਉਂਦਾ, ਕੋਈ ਉਹ ਨਹੀਂ ਹੈਗਾ। ਮੈਂ ਹੁਣ ਇਹ ਥਣ ਨੂੰ ਮੈਂ ਇਹਦੇ ਨਾਲ ਚੋਲੂੰਗੀ ਜਾਂ ਫਿਰ ਇਹਦੇ ਨਾਲ ਇਹਦੇ ਨਾਲ ਚੋਵਾਂਗੀ। ਜਿਵੇਂ ਹੁਣ ਇਹ ਥਣ ਨੂੰ ਮੈਂ ਇਹਦੇ ਨਾਲ ਚੋਵਾਂ, ਆਉਂਦੀ ਸਾਫ ਵੀਡੀਓ?
ਹੂੰ।
ਇਹਦੇ ਨਾਲ ਨਹੀਂ ਚੋਇਆ ਜਾਂਦਾ, ਇਹ ਦਿੱਕਤ ਆਉਂਦੀ ਹੈ।
ਬਸ।
ਬਸ ਠੀਕ ਹੈ। ਲੋ ਜੀ, ਧਾਰ ਆਪਾਂ ਕੱਢ ਲਈ ਸੀਗੀ। ਇਹ ਤੁਸੀਂ ਕਲਿੱਪ ਦੇਖ ਹੀ ਲਈ ਹੈਗੀ ਆਪਣੀ ਮੱਝ ਦੇ ਪੰਜ ਥਣਾਂ ਵਾਲੀ। ਭੈਣ ਦੀ ਰਿਕੁਐਸਟ ਸੀਗੀ, ਮੈਨੂੰ ਕਮੈਂਟ ਕੀਤਾ ਸੀਗਾ ਭੈਣ ਨੇ, ਉਹ ਮੇਰੇ ਨਾਲ ਜੁੜੀ ਹੋਈ ਹੈਗੀ। ਮੈਂ ਵੀ ਉਹਨੂੰ ਕਮੈਂਟ ਕਰਦੀ ਹਾਂ, ਹਰ ਇੱਕ ਵੀਡੀਓ ਦੇਖਦੀ ਆ ਉਹ ਮੇਰੀ ਤੇ ਮੈਂ ਵੀ ਉਹਦੀ ਵੀਡੀਓ ਦੇਖਦੀ ਹਾਂ। ਤਿੰਨ ਚਾਰ ਭੈਣਾਂ ਹੈਗੀਆਂ ਨੇ ਇਹੋ ਜਿਹੀਆਂ ਮੇਰੇ ਨਾਲ ਜੁੜੀਆਂ ਹੋਈਆਂ, ਜਿਹੜੀਆਂ ਕਿ ਮੇਰੀਆਂ ਵੀਡੀਓ ਵੀ ਜ਼ਰੂਰ ਦੇਖਦੀਆਂ ਨੇ ਤੇ ਮੈਂ ਵੀ ਉਹਨਾਂ ਦੀ ਵੀਡੀਓ ਜ਼ਰੂਰ ਦੇਖਦੀ ਹਾਂ।
ਤੇ ਮੈਂ ਵੀ ਉਹਨਾਂ ਦੀ ਵੀਡੀਓ ਜ਼ਰੂਰ ਦੇਖਦੀ ਹਾਂ ਤੇ ਉਹ ਵੀ ਜ਼ਰੂਰ ਦੇਖਦੀਆਂ ਨੇ ਮੇਰੀ। ਤੇ ਉਹ ਭੈਣ ਨੇ ਮੈਨੂੰ ਕਮੈਂਟ ਕੀਤਾ ਸੀਗਾ ਵੀ ਪੰਜ ਥਣਾਂ ਦੀ ਵੀਡੀਓ ਜ਼ਰੂਰ ਬਣਾ ਕੇ ਭੇਜਿਓ, ਕਿਵੇਂ ਚੱਲਦੇ ਨੇਗੇ, ਤੇ ਤੁਸੀਂ ਦੇਖ ਹੀ ਲਈ ਹੈਗੀ, ਉਹ ਮੈਂ ਬਣਾਤੀ। ਤੇ ਮੈਂ ਉਹ ਭੈਣ ਨੂੰ ਵੀ ਕਹਿਣੀ ਹੈਗੀ, ਸ਼ਾਇਦ ਸਹਿਜ ਬਲੌਗ ਦੀ ਆਈਡੀ ਆ ਉਹ, ਸ਼ਾਇਦ ਅਮਨ ਆ ਉਹ ਭੈਣ ਦਾ ਨਾਂ। ਤੇ ਜੇ ਮੈਂ ਗਲਤ ਕਹਿ ਤਾ ਤਾਂ ਭੈਣੇ ਮੈਨੂੰ ਮਾਫ ਕਰੀ, ਮੇਰੇ ਹੁਣ ਯਾਦ ਨਹੀਂ ਹੈਗਾ, ਸ਼ਾਇਦ ਅਮਨ ਹੈਗਾ ਨਾਂ ਉਹਦਾ।
ਦੁਨੀਆ ਨੇ ਮਾਰੀ ਅਸੀਂ ਤਾਨਾ ਮਾਰ ਤੇਰਾ
ਤੇ ਇਹ ਪਿਕ ਕਲਿੱਪ ਮੈਂ ਬਹੁਤ ਟਾਈਮ ਬਾਅਦ ਲਈ ਹੈਗੀ ਹੁਣ। ਧਾਰ ਤਾਂ ਪਹਿਲਾਂ ਆਪਾਂ 5:30 ਕੱਢ ਲਈ ਸੀ, ਹੁਣ ਤਾਂ ਹੋ ਗਏ ਨੇਗੇ 6:30, 6:45 ਹੋਣ ਵਾਲੇ ਨੇ। ਰੋਟੀ ਲੱਗਦੀ ਸੀਗੀ ਹੁਣ ਮੈਂ, ਫਿਰ ਮੇਰੇ ਯਾਦ ਆ ਗਿਆ ਵੀ ਆਪਾਂ ਨਾ ਤਾਂ ਵੀਡੀਓ the and ਕੀਤਾ, ਨਾ ਮੁੜ ਕੇ ਕਲਿੱਪ ਲਈ ਹੈਗੀ। ਵੀਡੀਓ the and ਵੀ ਆਪਾਂ ਇੱਥੇ ਹੀ ਕਰ ਦਿਆਂਗੇ। ਬਾਬਾ ਵੀ ਪੜ੍ਹਨ ਲੱਗ ਗਿਆ ਗੁਰਦੁਆਰੇ 'ਚ, 6:45 ਹੋ ਗਏ। ਤੇ ਮੈਂ ਲੱਗਦੀ ਸੀ ਰੋਟੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਅੱਗੇ ਵੀ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਕੋਈ ਕਮੀ ਹੁੰਦੀ ਹੈ ਤਾਂ ਆਪਾਂ ਵੀਡੀਓ 'ਚ ਸੁਧਾਰ ਵੀ ਕੀਤਾ ਜਾਂਦਾ ਹੈਗਾ, ਹੈ ਨਾ। ਤੇ ਜਿਹੜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।